ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਦੇ ਉਸ ਸ਼ਹਿਰ ਦੀ, ਜਿਸ ਸ਼ਹਿਰ ਵਿੱਚ ਵੰਡ ਦੇ ਸਮੇਂ ਤੇ ਪਾਕਿਸਤਾਨ ਸਰਕਾਰ ਨੇ ਧੱਕੇ ਦੇ ਨਾਲ ਆਪਣਾ ਗਵਰਨਰ ਵੀ ਲਾ ਦਿੱਤਾ ਸੀ। ਇਹ ਸ਼ਹਿਰ ਹਿਮਾਲਿਆ ਪਰਬਤ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ। ਜੀ ਹਾਂ, ਮੈਂ ਗੱਲ ਕਰਦਾ ਪਿਆ ਜੀ ਪੰਜਾਬ ਦੇ ਸ਼ਹਿਰ ਗੁਰਦਾਸਪੁਰ ਸ਼ਹਿਰ ਦੀ। ਇਸ ਸ਼ਹਿਰ ਨੂੰ ਕਿਸ ਨੇ ਵਸਾਇਆ ਸੀ ਤੇ ਇਸ ਸ਼ਹਿਰ ਦਾ ਨਾਮ ਕਿਸ ਦੇ ਨਾਮ ਤੇ ਰੱਖਿਆ ਗਿਆ ਸੀ? ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਗੁਰਦਾਸਪੁਰ ਸ਼ਹਿਰ ਦਾ ਇਤਿਹਾਸ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ ਗੁਰਸੇਵਕ ਸਿੰਘ, ਤੁਸੀਂ ਦੇਖ ਰਹੇ ਹੋ gursewak singh vlog। ਇਸ ਸ਼ਹਿਰ ਨੂੰ ਮਹੰਤ ਗੁਰੀਆ ਦਾਸ ਜੀਆਂ ਨੇ ਸਤਾਰ੍ਹਵੀਂ ਸਦੀ ਦੇ ਵਿੱਚ ਵਸਾਇਆ ਸੀ। ਮਹੰਤ ਗੁਰੀਆ ਦਾਸ ਜੀਆਂ ਦੇ ਜਿਹੜੇ ਪੁਰਖੇ ਸੀ, ਉਹ ਉੱਤਰ ਪ੍ਰਦੇਸ਼ ਅਯੋਧਿਆ ਦੇ ਵਾਸੀ ਸੀ। ਮਹੰਤ ਗੁਰੀਆ ਦਾਸ ਜੀ ਇਸ ਅਸਥਾਨ ਤੇ ਆਉਂਦੇ ਨੇ ਤੇ ਇੱਥੇ ਇੱਕ ਕੁਟੀਆ ਬਣਾ ਕੇ ਰੱਬ ਦੀ ਬੰਦਗੀ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੇ ਬੰਦਗੀ ਸ਼ੁਰੂ ਕਰਨ ਦੇ ਨਾਲ ਹੀ ਆਸ-ਪਾਸ ਦੇ ਲੋਕ ਉਹਨਾਂ ਦੇ ਨਾਲ ਜੁੜਨਾ ਸ਼ੁਰੂ ਕਰ ਦਿੰਦੇ ਨੇ ਤੇ ਇੱਥੇ ਇੱਕ ਨਗਰ ਵਸ ਜਾਂਦਾ ਹੈ ਤੇ ਨਗਰ ਦਾ ਨਾਮ ਰੱਖਿਆ ਜਾਂਦਾ ਹੈ ਗੁਰੀਆਦਾਸਪੁਰ। ਗੁਰੀਆਦਾਸਪੁਰ ਤੋਂ ਹੀ ਇਹ ਹੌਲੀ-ਹੌਲੀ ਗੁਰਦਾਸਪੁਰ ਬਣ ਗਿਆ। ਮੁਗਲ ਕਾਲ ਦੇ ਸਮੇਂ ਤੇ ਇਹ ਇਲਾਕਾ ਲਾਹੌਰ ਸੂਬੇ ਦਾ ਇੱਕ ਹਿੱਸਾ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਨੇ ਗੁਰਦਾਸਪੁਰ ਸ਼ਹਿਰ ਨੂੰ ਹੀ ਮੁੱਖ ਸਥਾਨ ਬਣਾਇਆ ਸੀ। ਇੱਥੋਂ ਹੀ ਉਹ ਲਾਹੌਰ ਤੇ ਸਰਹੰਦ ਵਰਗੇ ਸ਼ਹਿਰਾਂ ਦੇ ਉੱਪਰ ਧਾਵਾ ਕਰਦੇ ਸੀ। ਜਦੋਂ ਦੁਸ਼ਮਣ ਸਿੰਘਾਂ ਦੇ ਉੱਪਰ ਹਮਲਾ ਕਰਦਾ ਸੀ ਤਾਂ ਸਿੰਘ ਇੱਥੋਂ ਦੀਆਂ ਪਹਾੜੀਆਂ ਦਾ ਆਸਰਾ ਲੈ ਲੈਂਦੇ ਸੀ। ਸਿੱਖ ਮਿਸਲਾਂ ਦੇ ਸਮੇਂ ਤੇ ਇਹ ਸ਼ਹਿਰ ਕਨ੍ਹਈਆ ਮਿਸਲ ਦੇ ਅਧੀਨ ਆਉਂਦਾ ਸੀ ਤੇ ਖਾਲਸਾ ਰਾਜ ਦੇ ਸਮੇਂ ਤੇ ਇਹ ਸ਼ਹਿਰ ਮਹਾਰਾਜਾ ਰਣਜੀਤ ਸਿੰਘ ਜੀਆਂ ਦੇ ਅਧੀਨ ਆਉਂਦਾ ਸੀ। ਅੱਜ ਵੀ ਗੁਰਦਾਸਪੁਰ ਤੇ ਦੀਨਾਨਗਰ ਸ਼ਹਿਰ ਵਿੱਚ ਮਹਾਰਾਜਾ ਰਣਜੀਤ ਸਿੰਘ ਜੀਆਂ ਦਾ ਸਮਰ ਪੈਲਸ ਮੌਜੂਦ ਹੈ। ਤੁਸੀਂ ਇਹ ਜਦੋਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਜਾਓ ਤਾਂ ਇਸ ਸਮਰ ਪੈਲਸ ਨੂੰ ਜ਼ਰੂਰ ਦੇਖਿਓ, ਬਹੁਤ ਹੀ ਆਲੀਸ਼ਾਨ ਪੈਲਸ ਬਣਿਆ ਹੋਇਆ ਹੈ ਮਹਾਰਾਜਾ ਰਣਜੀਤ ਸਿੰਘ ਜੀਆਂ ਦਾ। ਮੁੜ ਕੇ ਆਉਂਦੇ ਹਾਂ ਗੁਰਦਾਸਪੁਰ ਸ਼ਹਿਰ ਦੇ ਇਤਿਹਾਸ ਵੱਲ। ਜਦੋਂ ਜੂਨ ਦੇ ਮਹੀਨੇ ਵਿੱਚ ਗਰਮੀ ਵੱਧ ਜਾਂਦੀ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਇੱਥੋਂ ਦੀਆਂ ਠੰਡੀਆਂ ਹਵਾਵਾਂ ਲੈਣ ਲਈ ਆਇਆ ਕਰਦੇ ਸੀ ਤੇ ਕਈ ਵਾਰ ਤਾਂ ਉਹ ਇੱਥੇ ਆਪਣਾ ਦਰਬਾਰ ਵੀ ਲਾ ਲਿਆ ਕਰਦੇ ਸੀ। ਤੇ ਗੁਰਦਾਸਪੁਰ ਏਰੀਏ ਤੋਂ ਹੀ ਰਾਵੀ ਦਰਿਆ ਦਾ ਪਾਣੀ ਸ੍ਰੀ ਹਰਿਮੰਦਰ ਸਾਹਿਬ ਤੱਕ ਪਹੁੰਚਾਉਣ ਲਈ ਮਹਾਰਾਜਾ ਰਣਜੀਤ ਸਿੰਘ ਜੀ ਨੇ ਹੰਸਾਲੀ ਨਹਿਰ ਵੀ ਬਣਵਾਈ ਸੀ। ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਹੋਈ ਦੂਜੀ ਜੰਗ ਦੌਰਾਨ ਅਠਾਰਾਂ ਸੌ ਉਣੰਜਾ ਈਸਵੀ ਨੂੰ ਇਸ ਸ਼ਹਿਰ ਦੇ ਉੱਪਰ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਤੇ ਇਹ ਸ਼ਹਿਰ ਅੰਗਰੇਜ਼ ਸਰਕਾਰ ਦੇ ਅਧੀਨ ਹੋ ਗਿਆ ਸੀ। ਭਾਰਤ ਦੀ ਆਜ਼ਾਦੀ ਦੀ ਸਭ ਤੋਂ ਪਹਿਲੀ ਲੜਾਈ ਅਠਾਰਾਂ ਸੌ ਸਤਵੰਜਾ ਈਸਵੀ ਗੁਰਦਾਸਪੁਰ ਏਰੀਏ ਦੇ ਤ੍ਰੇਮੂ ਘਾਟ ਇਲਾਕੇ ਦੇ ਵਿੱਚ ਹੀ ਲੜੀ ਗਈ ਸੀ। ਇਹ ਬਹੁਤ ਵੱਡੀ ਤੇ ਬਹੁਤ ਇਤਿਹਾਸਿਕ ਗੱਲ ਹੈ, ਜਿਹੜੀ ਭਾਰਤ ਦੀ ਜਿਹੜੀ ਸਭ ਤੋਂ ਪਹਿਲਾਂ ਆਜ਼ਾਦੀ ਦੀ ਲੜਾਈ ਸੀ ਉਹ ਤ੍ਰੇਮੂ ਘਾਟ ਇਲਾਕੇ ਦੇ ਵਿੱਚ, ਗੁਰਦਾਸਪੁਰ ਏਰੀਆ ਦਾ ਇਲਾਕਾ ਹੈ ਤ੍ਰੇਮੂ ਘਾਟ ਇਲਾਕਾ, ਉਸ ਦੇ ਵਿੱਚ ਹੀ ਲੜੀ ਗਈ ਸੀ। ਸੰਨ ਸੰਤਾਲੀ ਦੀ ਵੰਡ ਦੌਰਾਨ ਗੁਰਦਾਸਪੁਰ ਜ਼ਿਲ੍ਹਾ ਭਾਰਤ ਤੇ ਪਾਕਿਸਤਾਨ ਦੋਨਾਂ ਦੇਸ਼ਾਂ ਦੇ ਵਿਚਕਾਰ ਇੱਕ ਵਿਕਾਰ ਦਾ ਸਵਾਲ ਬਣ ਚੁੱਕਾ ਸੀ, ਕਿਉਂਕਿ ਜਿਹੜੀ ਪਾਕਿਸਤਾਨ ਸਰਕਾਰ ਸੀ ਉਹ ਚਾਹੁੰਦੀ ਸੀ ਕਿ ਇਹ ਜ਼ਿਲ੍ਹਾ ਸਾਡੇ ਹਿੱਸੇ ਆਵੇ, ਭਾਰਤ ਸਰਕਾਰ ਚਾਹੁੰਦੀ ਹੈ ਸਾਡੇ ਹਿੱਸੇ ਆਵੇ, ਕਿਉਂਕਿ ਜਿਹੜਾ ਪੰਜਾਬ ਤੋਂ ਉੱਪਰ ਨੂੰ ਜੰਮੂ ਕਸ਼ਮੀਰ ਵੱਲ ਜਾਣ ਵਾਲਾ ਰਸਤਾ ਸੀ ਉਹ ਇਹੀ ਇੱਕੋ ਇੱਕ ਰਸਤਾ ਸੀ। ਬਾਕੀ ਜਿਹੜੇ ਰਸਤੇ ਸੀ ਜਾਂ ਤੇ ਉਹਨਾਂ ਦੇ ਉੱਪਰ ਡੂੰਘੀਆਂ ਖਾਈਆਂ ਸੀ ਜਾਂ ਉੱਚੇ ਪਹਾੜ ਸੀ ਜਾਂ ਨਦੀਆਂ ਨਾਲੇ ਸੀ। ਇੱਕੋ ਇੱਕ ਰਸਤਾ ਸੀ ਜਿਹੜਾ ਪੰਜਾਬ ਤੋਂ ਉੱਪਰ ਨੂੰ ਜੰਮੂ ਕਸ਼ਮੀਰ ਨੂੰ ਜਾਂਦਾ ਸੀ। ਦੋਵੇਂ ਦੇਸ਼ ਆਪਣੇ ਜਿੱਦ ਤੇ ਬੈਠੇ ਹੋਏ ਸੀਗੇ, ਅਸੀਂ ਇਹਨੂੰ ਆਪਣੇ ਏਰੀਏ ਦੇ ਵਿੱਚ ਹੀ ਮਿਲਾਵਾਂਗੇ। ਪਾਕਿਸਤਾਨ ਚਾਹੁੰਦਾ ਸੀ ਕਿ ਅਸੀਂ ਭਾਰਤ ਵੱਲ ਨਹੀਂ ਜਾਣ ਦੇਣਾ ਇਹਨੂੰ, ਤੇ ਭਾਰਤ ਸਰਕਾਰ ਚਾਹੁੰਦੀ ਸੀ ਕਿ ਇਹ ਪਾਕਿਸਤਾਨ ਵੱਲ ਨਾ ਜਾਵੇ, ਸਾਡੇ ਹਿੱਸੇ ਆਵੇ। ਰੈੱਡ ਕਲਿੱਕ ਦੁਆਰਾ ਬਣਾਈ ਗਈ ਹੱਡਬੰਦੀ ਅਨੁਸਾਰ ਜਿਹੜਾ gurdaspur ਜ਼ਿਲ੍ਹਾ ਇੱਕ ਵਾਰੀ ਤਾਂ ਪਾਕਿਸਤਾਨ ਦੇ ਅਧੀਨ ਕਰ ਦਿੱਤਾ ਗਿਆ ਸੀ, ਮਤਲਬ ਇਹ ਜ਼ਿਲ੍ਹਾ ਜਿਹੜਾ ਸਾਰਾ ਸੀ ਪਾਕਿਸਤਾਨ ਨੂੰ ਮਿਲ ਗਿਆ ਸੀ। ਤੇ ਪਾਕਿਸਤਾਨ ਸਰਕਾਰ ਨੇ ਚੌਦਾਂ, ਪੰਦਰਾਂ ਤੇ ਸੋਲਾਂ ਤਿੰਨਾਂ ਦਿਨਾਂ ਦੇ ਵਿੱਚ ਹੀ ਇਸ ਜ਼ਿਲ੍ਹੇ ਦੇ ਉੱਪਰ ਆਪਣੀਆਂ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਇੱਥੋਂ ਤੱਕ ਕਿ ਪਾਕਿਸਤਾਨ ਸਰਕਾਰ ਨੇ ਤਿੰਨਾਂ ਦਿਨਾਂ ਦੇ ਵਿੱਚ ਹੀ ਇੱਥੇ ਆਪਣਾ ਡਿਪਟੀ ਕਮਿਸ਼ਨਰ ਮੁਸ਼ਤਾਕ ਅਹਿਮਦ ਚੀਮਾ ਨਿਯੁਕਤ ਕਰ ਦਿੱਤਾ ਸੀ, ਉੱਥੋਂ ਦਾ ਡੀਸੀ ਨਿਯੁਕਤ ਕਰ ਦਿੱਤਾ ਸੀ ਮੁਸ਼ਤਾਕ ਚੀਮਾ ਅਹਿਮਦ ਨੂੰ ਪਾਕਿਸਤਾਨ ਸਰਕਾਰ ਨੇ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ, ਕਿਉਂਕਿ ਕਬਜ਼ਾ ਕਰਨਾ ਚਾਹੁੰਦੀ ਸੀ ਪਾਕਿਸਤਾਨ ਇਸ ਏਰੀਆ ਦੇ ਉੱਪਰ। ਪਰ ਫਿਰ ਅੰਗਰੇਜ਼ ਸਰਕਾਰ ਵੱਲੋਂ ਸਤਾਰਾਂ ਅਗਸਤ ਨੂੰ ਪੂਰਾ gurdaspur ਜ਼ਿਲ੍ਹਾ ਭਾਰਤ ਦੇ ਅਧੀਨ ਕਰ ਦਿੱਤਾ ਗਿਆ, ਪਰ ਇਸ ਦੇ ਵਿੱਚੋਂ ਇੱਕ ਤਹਿਸੀਲ ਸ਼ਕਰਗੜ੍ਹ ਤਹਿਸੀਲ ਪਾਕਿਸਤਾਨ ਨੂੰ ਦੇ ਦਿੱਤੀ ਗਈ। ਸ਼ਕਰਗੜ੍ਹ ਤਹਿਸੀਲ ਉਹ ਸਥਾਨ ਹੈ ਜਿੱਥੇ ਕਿ ਕਰਤਾਰਪੁਰ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਇੱਥੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਚਾਹੇ ਸਾਰਾ gurdaspur ਏਰੀਆ ਹੀ ਪਾਕਿਸਤਾਨ ਨੂੰ ਦੇ ਦਿੱਤਾ ਜਾਂਦਾ, ਜਿਹੜੀ ਸ਼ਕਰਗੜ੍ਹ ਤਹਿਸੀਲ ਹੈ ਉਹ ਭਾਰਤ ਦੇ ਹਿੱਸੇ, ਉਹ ਚੜ੍ਹਦੇ ਪੰਜਾਬ ਦੇ ਹਿੱਸੇ ਆਉਣੀ ਚਾਹੀਦੀ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਪਵਿੱਤਰ ਚਰਨ ਪਏ ਹੋਏ, ਜੋ ਕਿ ਇਹ ਏਰੀਆ ਪਾਕਿਸਤਾਨ ਦੇ ਇੱਕ ਜ਼ਿਲ੍ਹੇ ਨਾਰੋਵਾਲ ਜ਼ਿਲ੍ਹੇ ਦਾ ਹਿੱਸਾ ਹੈ। ਇਹ ਸੀ gurdaspur ਸ਼ਹਿਰ ਦਾ ਇਤਿਹਾਸ। ਵੀਡੀਓ ਨੂੰ gurdaspur ਵਾਸੀਆਂ ਤੱਕ ਜਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ gurdaspur ਸ਼ਹਿਰ ਦਾ ਇਤਿਹਾਸ ਕੀ ਹੈ। ਤੇ ਕਰਤਾਰਪੁਰ ਸਾਹਿਬ ਹੈ, ਇਹ gurdaspur ਦੀ ਧਰਤੀ ਤੇ ਵਸਿਆ ਹੋਇਆ ਕਿ ਅੱਜ, ਅੱਜ ਦੇ ਸਮੇਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੈ। ਜੇਕਰ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਦੇ ਲਈ ਬਸ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਇਤਿਹਾਸਿਕ ਸ਼ਹਿਰ ਦੀ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ।